ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਵੀਰ ਅਮਿਤ ਸੁਮਨ ਜੀ ਦਾ ਅੱਜ ਜਨਮ ਦਿਨ ਹੈ। ਸੋ ਮੈਂ ਆਪਣੇ ਵੱਲੋਂ ਔਰ ਸਾਰੇ ਹੀ ਪਰਿਵਾਰ ਵੱਲੋਂ, ਸਾਡੇ ਰੋਮੀ ਬਦਵਾ ਜੀ ਜੋ 42 ਨੰਬਰ ਤੋਂ, ਵਾਰਡ ਨੰਬਰ 42 ਤੋਂ ਕੌਂਸਲਰ ਵੀ ਹਨ, ਉਹਨਾਂ ਦੇ ਸਮੂਹ ਟੀਮ ਵੱਲੋਂ। ਸੋ ਦੇਖੋ, ਅੱਜ ਸਾਡੇ ਵੀਰ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਸੋ ਬਹੁਤ ਬਹੁਤ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਇਸ ਵੀਰ ਨੂੰ ਲੰਬੀਆਂ ਉਮਰਾਂ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ, ਕਿਉਂਕਿ ਹਮੇਸ਼ਾ ਆਪਣੇ ਕੌਮ ਦੀ, ਸਮਾਜ ਦੀ ਗੱਲ ਕਰਨੀ ਔਰ ਬਿਨਾਂ ਸੋਚੇ ਸਮਝੇ ਕਿ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਸਮਾਜ ਲਈ ਕੰਮ ਕਰਨਾ, ਪਰ ਇਹ ਆਪਣੇ ਜਿੱਥੇ ਕੋਈ ਵੀ ਸ਼ਖਸ ਆ ਜਾਵੇ ਇਹਨਾਂ ਕੋਲ ਸਹਿਯੋਗ ਕਰਵਾਉਣ ਵਾਸਤੇ, ਤੇ ਇਹ ਨਿਰੰਤਰ ਸਹਿਯੋਗ ਕਰਦੇ ਆ। ਸੋ ਇਹ ਜੋ ਸਮਾਜ ਵਿੱਚ ਸਾਡੇ 'ਚ ਹੁਣ ਅਨਮੋਲ ਹੀਰੇ ਹੋਣੇ ਚਾਹੀਦੇ ਆ ਤੇ ਇਹਨਾਂ ਦੀ ਕਾਮਯਾਬੀ ਲਈ ਸਾਨੂੰ ਅਰਦਾਸ ਬੇਨਤੀ ਕਰਨੀ ਚਾਹੀਦੀ। ਤੇ ਮੈਂ ਆਪਣੇ ਵੱਲੋਂ ਔਰ ਸਾਰੇ ਵੀਰਾਂ ਵੱਲੋਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸੋ ਸਾਰੇ ਵੀਰਾਂ ਨੂੰ ਕਹਾਂਗੇ ਕਿ ਇਹਨਾਂ ਨੂੰ ਹੈਪੀ ਬਰਥਡੇ ਵਿਸ਼ ਕਰੀਏ। Happy birthday to you, happy birthday to you.
ਭਾਈ ਆਓ, ਚਾਚਾ ਜੀ ਆਓ। ਨਹੀਂ ਨਹੀਂ ਆਓ, ਤੁਸੀਂ ਆਓ, ਇਹ ਸਾਡੇ ਬਾਬਾ ਜੀ ਲਾਓ ਹੱਥ।
ਤੁਸੀਂ ਚੱਲਦੀ ਰਹਿਣ ਦਿਓ ਵੀਡੀਓ, ਇੱਧਰ ਦਿਖਾਓ।
ਆਜੋ ਆਜੋ ਬਿੱਟੂ ਭਾਜੀ ਆਜੋ, ਆਵਾਜ਼ਾਂ ਮਾਰੀ ਜਾਂਦੇ ਮੁੰਡੇ।
Happy birthday to you, happy birthday to you,
Happy birthday.
Suman ji, happy birthday to you.
ਰੁਕ ਜਾ, ਮੈਨੂੰ ਵੀ ਕਰ ਲੈਂਦੇ ਯਾਰ।
ਆਜੋ ਆਜੋ ਆਜੋ, ਆ ਇੱਧਰ ਵੀ ਮਾਰੋ।
Thank you ਮੇਰੇ ਸਾਰੇ ਭਰਾਵਾਂ ਦਾ। ਸੋ ਅੱਜ ਸਾਡੇ ਵਿੱਚ ਸਾਡੇ ਸਤਿਕਾਰਯੋਗ ਭਾਜੀ, ਸਾਡੇ ਇਸ 42 ਨੰਬਰ ਵਾਰਡ ਦੇ ਕੌਂਸਲਰ ਸਾਹਿਬ ਸ਼੍ਰੀ ਰੋਮੀ ਵਧਵਾ ਜੀ, ਦਿਲੋਂ ਧੰਨਵਾਦੀ ਅਸੀਂ ਇਹਨਾਂ ਦੇ ਤੋਂ ਬਰਥਡੇ ਵਿਸ਼ ਕਰਨ ਆਏ।
ਇੱਧਰ ਨੇੜੇ ਲਿਆ।
ਉਹਨਾਂ ਨਾਲ ਸਾਡੇ ਸੀਟਾ ਭਾਜੀ, ਸਾਡੇ ਚਾਚਾ ਜੀ ਔਰ ਉਚੇਚੇ ਤੌਰ ਤੇ ਅਸੀਂ ਆਪਣਾ ਲੱਕ ਸਮਝਦੇ ਕਿ ਇੱਥੋਂ ਨਿਕਲ ਰਹੇ ਸੀ ਤਾਂ ਬਾਬਾ ਜੀ ਵੀ ਅਮਰਜੀਤ ਰਵਿਦਾਸੀਆ ਜੀ, ਜਿਹੜੇ ਸਾਡੇ ਕਿ ਮਿਸ਼ਨਰੀ ਗੁਰੂ ਰਵਿਦਾਸ ਚੌਂਕ ਦੀ, ਜਿਨ੍ਹਾਂ ਨੇ ਕਈ ਸਾਲ ਸੇ ਵਧੀਆ ਤਰੀਕੇ ਦੇ ਨਾਲ ਤੇ ਹੁਣ ਵੀ ਨਿਰੰਤਰ ਸੇਵਾਵਾਂ ਇਹਨਾਂ ਦੀਆਂ ਚੱਲਦੀਆਂ। ਤੇ ਰਵੀ ਭਾਜੀ ਮੇਰੇ ਨਾਲ ਆ, ਮਿੰਟੂ ਭਾਜੀ, ਹੋਰ ਵਧਵਾ ਸਾਹਿਬ ਵੀ ਆਏ ਨੇ, ਸ਼ੀਲੀ, ਕਾਸ਼ੀ, ਕਮਲ, ਬਿੱਟੂ ਭਾਜੀ ਗੁਰੂ ਘਰ ਦੇ ਸੇਵਾਦਾਰ ਸਾਡੇ ਸਾਰਾਂ ਖੜੇ ਆ। ਤੋ ਸਾਰਿਆਂ ਦਾ ਮੈਂ ਦਿਲੋਂ ਸਤਿਕਾਰ ਕਰਦਾ ਔਰ ਦਿਲੋਂ ਧੰਨਵਾਦੀ ਆ। ਉਸ਼ਵੇ ਤੋਂ ਸਪੈਸ਼ਲ ਆਏ ਸਾਡੇ ਗੁਰੂ ਘਰ ਦੀ ਸੇਵਾ ਲਈ। ਤੋ ਸਾਰਿਆਂ ਦਾ ਦਿਲੋਂ ਧੰਨਵਾਦ ਆ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਰੇ ਭਾਈ ਗੁਰੂ ਜੀ ਮੋਰੇ ਆ ਸਾਰੇ
ਆਇਓ ਆਇਓ
ਤੁਸੀਂ
ਇੱਧਰ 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 ਇੱਥੇ ਆ।
ਲਾਓ ਸਾਰੇ ਜਣੇ।
ਆ ਗਿਆ, ਆ ਗਿਆ।
ਉੱਥੇ ਉੱਥੇ ਉੱਧਰ ਆਓ, ਇੱਕ ਮਿੰਟ, ਇੱਕ ਮਿੰਟ ਬਾਈ, ਉੱਥੇ ਉੱਥੇ ਸਾਹਮਣੇ।
ਹਾਂ, ਇੱਧਰ ਮੋਰੇ ਆ। ਬਾਬਾ ਜੀ ਨੂੰ ਸਾਰੇ ਐਂਗਲ ਪਤਾ ਆ।
Happy birthday to you, happy birthday to you, happy birthday Amit Suman ji, happy birthday. ਅੱਜ ਅਮਿਤ,
ਜੈ ਭੀਮ।
ਜੈ ਭਾਰਤ, ਧੰਨ ਗੁਰਦੇਵ
ਜੈ ਗੁਰਦੇਵ, ਜੋ ਬੋਲੇ ਸੋ ਨਿਰਭੈ ਸਤਿਗੁਰੂ
ਦਾਸ ਮਹਾਰਾਜ ਕੀ ਜੈ।
ਚਲੋ ਬਸ ਖਵਾ ਦੋ ਭਾਈ ਨੂੰ, ਖਵਾ ਦੋ, ਖਵਾ ਦੋ।
ਪਹਿਲਾਂ ਬਾਬਾ ਜੀ ਨੂੰ ਆਓ ਮਹਾਰਾਜ।
ਨਹੀਂ ਪਹਿਲਾਂ, ਨਹੀਂ ਪਹਿਲਾਂ ਤੁਸੀਂ, ਨਹੀਂ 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 ਨਹੀਂ, ਪਹਿਲਾਂ ਦੇਖੋ।
ਉਹ ਮਹਾਰਾਜ ਪਹਿਲਾਂ ਤੁਸੀਂ ਸਤਿਕਾਰਯੋਗ ਆ ਸਾਡੇ।
ਲਓ ਜੀ, ਆ ਲਓ ਹੈ ਨਾ।